ਮਮਦੋਟ ਸੁਧਾਰ ਕਮੇਟੀ ਵੱਲੋਂ ਨਗਰ ਪੰਚਾਇਤ ਦਫਤਰ ਮਮਦੋਟ ਅੱਗੇ ਦਿੱਤਾ ਗਿਆ ਧਰਨਾ, ਸਰਕਾਰ ਅਤੇ ਨਗਰ ਪੰਚਾਇਤ ਮਮਦੋਟ ਖਿਲਾਫ ਕੀਤੀ ਨਾਅਰੇਬਾਜ਼ੀ। ਨਗਰ ਪੰਚਾਇਤ ਮਮਦੋਟ ਦੇ ਈਓ ਵੱਲੋਂ 31 ਦਸੰਬਰ ਤੱਕ ਸਾਰੇ ਕੰਮ ਕੀਤੇ ਜਾਣ ਦਾ ਵਿਸ਼ਵਾਸ ਦੇਣ ਤੋਂ ਬਾਅਦ ਧਰਨਾ ਹੋਇਆ ਸਮਾਪਤ। ਕਸਬਾ ਮਮਦੋਟ ਵਿੱਚ ਸੀਵਰੇਜ ਪਾਏ ਜਾਣ ਸੰਬੰਧੀ ਚੱਲ ਰਹੇ ਕੰਮ ਦੇ ਅੱਧ ਵਿਚਾਲੇ ਠੱਪ ਹੋ ਜਾਣ ਕਾਰਨ ਪ੍ਰਭਾਵਿਤ ਹੋਏ ਵਪਾਰ ਤੋਂ ਦੁਖੀ ਹੋਏ ਦੁਕਾਨਦਾਰਾਂ ਵੱਲੋਂ ਅੱਜ ਨਗਰ ਪੰਚਾਇਤ ਮਮਦੋਟ ਦੇ ਦਫ਼ਤਰ ਸਾਹਮਣੇ ਧਰਨਾ ਦਿੱਤਾ ਗਿਆ। ਇਸ ਧਰਨੇ ਵਿੱਚ ਦੁਕਾਨਦਾਰਾਂ ਤੇ ਆਮ ਕਸਬਾ ਵਾਸੀਆਂ ਵੱਲੋਂ ਆਪਣੇ ਹੱਕਾਂ ਪ੍ਰਤੀ ਰੋਸ ਪ੍ਰਦਰਸ਼ਨ ਕੀਤਾ ਗਿਆ। ਇਸ ਦੌਰਾਨ ਸ਼ਾਮਲ ਦੁਕਾਨਦਾਰਾਂ ਨੇ ਕਸਬੇ ਦੇ ਵਿੱਚ ਸੀਵਰੇਜ ਦੇ ਪਾਣੀ ਦਾ ਗਲੀਆਂ 'ਚ ਖੜੇ ਹੋਣਾ ਅਤੇ ਸਫਾਈ ਦਾ ਨਾ ਹੋਣਾ, ਲੋਕਾਂ ਨੂੰ ਦਿੱਕਤਾਂ ਦਾ ਵੀ ਜ਼ਿਕਰ ਕੀਤਾ ਗਿਆ ਹੈ। ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਉਹਨਾਂ ਦੱਸਿਆ ਕਿ ਨਾ ਤਾਂ ਨਗਰ ਪੰਚਾਇਤ ਵੱਲੋਂ ਕਸਬੇ ਵਿੱਚ ਕੋਈ ਸਫਾਈ ਕੀਤੀ ਜਾਂਦੀ ਹੈ ਤੇ ਨਾ ਹੀ ਨਾਲੀਆਂ ਵਗੈਰਾ ਸਾਫ਼ ਕੀਤੀਆਂ ਜਾਂਦੀਆਂ ਹਨ, ਜਿਸ ਕਾਰਨ ਨਿਕਾਸੀ ਦਾ ਗੰਦਾ ਪਾਣੀ ਗਲੀਆਂ 'ਚ ਖੜ੍ਹਾ ਰਹਿਣ ਤੋਂ ਬਾਅਦ ਹੁਣ ਲੋਕਾਂ ਦੇ ਘਰਾਂ 'ਚ ਦਾਖਲ ਹੋਣਾ ਸ਼ੁਰੂ ਹੋ ਗਿਆ, ਜਿਸ ਕਾਰਨ ਮਜਬੂਰਨ ਉਹਨਾਂ ਨੂੰ ਨਗਰ ਪੰਚਾਇਤ ਮਮਦੋਟ ਅਤੇ ਪ੍ਰਸ਼ਾਸਨ ਦੇ ਖਿਲਾਫ ਇਹ ਧਰਨਾ ਲਾਉਣਾ ਪਿਆ ਹੈ। ਇਸ ਮੌਕੇ ਹਾਜ਼ਰ ਦੁਕਾਨਦਾਰਾਂ ਵੱਲੋਂ ਨਗਰ ਪੰਚਾਇਤ ਮਮਦੋਟ ਦੇ ਦਫ਼ਤਰ ਨੂੰ ਬੰਦ ਕਰਕੇ ਕੁਝ ਸਮਾਂ ਟ੍ਰੈਫਿਕ ਨੂੰ ਰੋਕਦੇ ਹੋਏ ਸੀਵਰੇਜ ਪਾ ਰਹੇ ਠੇਕੇਦਾਰ ਅਤੇ ਨਗਰ ਪੰਚਾਇਤ ਖਿਲਾਫ ਜ਼ੋਰਦਾਰ ਨਾਅਰੇਬਾਜ਼ੀ ਵੀ ਕੀਤੀ ਗਈ। ਇਸ ਧਰਨੇ ਦੌਰਾਨ ਨਗਰ ਪੰਚਾਇਤ ਦੇ ਈਓ ਵੱਲੋਂ 31 ਦਸੰਬਰ ਤੱਕ ਸਾਰੇ ਮਸਲੇ ਹੱਲ ਕਰਨ ਦਾ ਵਿਸ਼ਵਾਸ ਦਿਵਾਉਣ ਤੇ ਧਰਨਾ ਸਮਾਪਤ ਕੀਤਾ ਗਿਆ।
ਇਹ ਅਪੀਲ ਕਰਦਾ ਵੀ ਜਿੰਨੇ ਐਮਸੀ ਨੇ, ਕੋਈ ਸੁਖੀ ਨਹੀਂ ਹੈਗੇ ਇੱਥੇ। ਕੋਈ ਵੀ ਐਮਸੀ ਸੁਖੀ ਨਹੀਂ ਹੈਗਾ। ਸਿਰਫ ਇਹ ਆ ਵੀ ਕਿਸੇ ਨੂੰ ਕੋਈ ਸਰਕਾਰ ਦਾ ਦਬਾਅ, ਕਿਸੇ ਨੂੰ ਨਹੀਂ। ਸਾਡੇ ਨਾਲ ਜੋ ਸਾਰੀ ਹੋ ਗਏ ਉਹ ਓਪਨ ਬੰਦੇ।
ਇਹ ਵੇਖੋ, ਅੱਜ ਜਿਹੜੇ ਦੁਕਾਨਦਾਰਾਂ ਦਾ 2.25 ਸਾਲ ਦੇ ਕਰੀਬ ਹੋ ਚੱਲਿਆ, ਜਿਹੜਾ ਕਿ 6 ਮਹੀਨੇ ਦਾ ਕੰਮ ਸੀ, ਦੁਕਾਨਾਂ ਇਹ ਵਪਾਰ ਬੰਦ ਹੋਣ ਦੇ ਕਿਨਾਰੇ ਤੇ ਪਹੁੰਚਾਤਾ ਇਹ ਸਰਕਾਰ ਨੇ। ਕਈ ਤਾਂ ਵਿਚਾਰੇ ਦੁਕਾਨਦਾਰ ਇੱਥੋਂ ਦੁਕਾਨਾਂ ਹੀ ਸ਼ਿਫਟ ਕਰਕੇ ਪਾਸੇ ਚਲੇ ਗਏ ਨੇ, ਕਈ ਜਿਹੜੇ ਪਿੰਡਾਂ ਨਾਲ ਜਾਂ ਜਿਹੜੇ ਕਿਤੇ ਅੱਡੇ ਹੋਰ ਸੀ ਉੱਥੇ ਚਲੇ ਗਏ ਨੇ, ਕਿਉਂਕਿ 80% ਦੁਕਾਨਦਾਰ ਇਹ ਕਹਿੰਦੇ ਨੇ ਵੀ ਸਾਡਾ ਜਿਹੜਾ ਵਪਾਰ ਹੈ ਇਹਨੂੰ ਖਤਮ ਕਰਤਾ ਇਹ ਸਰਕਾਰ ਨੇ।
ਕੀ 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 ਕਹਿਣਾ ਕੀ ਚਾਹੁੰਦੇ ਹੋ ਕਿ ਇੰਨੇ ਸਮਾਂ ਪੈ ਗਿਆ ਹੈ, ਕਿਉਂ ਨਹੀਂ ਬਣਿਆ, ਕੀ ਕਾਰਨ ਕੀ ਹੈਗਾ?
ਦੇਖੋ, ਇਹ ਸਰਕਾਰ ਦੀ ਬਿਲਕੁਲ ਨਾਕਾਮੀ ਹੈ। ਜਿੱਥੇ ਵੀ ਕੋਈ ਧਰਨੇ ਵੱਜਦੇ ਨੇ, ਕੋਈ ਸੰਘਰਸ਼ ਕਰਦੇ ਨੇ, ਉੱਥੇ ਕੰਮ ਕਰ ਦਿੰਦੀ ਹੈ। ਇਹ ਕਾਗਜ਼ਾਂ 'ਚ ਕੰਮ ਕਰੀ ਜਾਂਦੇ ਨੇ। ਜਿਵੇਂ ਅੱਜ ਵੀ ਆਈ ਜਾਂਦਾ ਕਿ ਅਸੀਂ 100 ਕਰੋੜ ਇੱਥੇ ਦੇ ਦਿੱਤਾ, 200 ਕਰੋੜ ਇੱਥੇ ਦੇ ਦਿੱਤਾ, ਉਹ ਥੱਲੇ ਗਰਾਊਂਡ ਲੈਵਲ ਤੇ ਤਾਂ ਕੁਝ ਵੀ ਨਹੀਂ ਹੋ ਰਿਹਾ।
ਹੂੰ ਹੂੰ
ਕਿਤੇ ਵੀ ਵੇਖੋ, ਕਿਤੇ ਕੋਈ ਡਿਵੈਲਪਮੈਂਟ ਦਾ ਕੰਮ ਹੋ ਰਿਹਾ? ਕਿਤੇ ਕੋਈ ਪੰਚਾਇਤਾਂ ਨੂੰ ਚੈੱਕ ਦਿੱਤੇ ਜਾ ਰਹੇ ਨੇ? ਕਿਤੇ ਕਮੇਟੀਆਂ ਨੂੰ ਚੈੱਕ ਦਿੱਤੇ ਰਹੇ ਨੇ? ਇਸ ਕਮੇਟੀ ਤੋਂ ਪੁੱਛ ਲਓ ਵੀ ਕੀ ਕੀ ਇੱਥੇ ਹੋਇਆ ਆਪਣੇ। ਇਹ ਸੀਵਰੇਜ ਜਿਹੜੇ ਪੈਸੇ ਨੇ, ਇਹ ਪਿਛਲੇ ਪਏ ਪੈਸੇ ਨੇ।
ਅੱਛਾ, ਤੇ ਹੁਣ ਜਿਹੜਾ ਇਹ ਧਰਨਾ ਲੰਮਾ ਸਮਾਂ ਚੱਲੂਗਾ?
ਹਾਂਜੀ, ਜਿਹੜੀ ਇਹ ਆਪਣੀ ਮਮਦੋਟ ਸੁਧਾਰ ਕਮੇਟੀ ਬਣੀ ਹੈ, ਜਿੰਨੇ ਦਿਨ ਵੀ ਜਿਸ ਤਰ੍ਹਾਂ ਵੀ ਕਹਿਣਗੇ ਉਸੇ ਤਰ੍ਹਾਂ ਅਕਾਲੀ ਦਲ ਉਹਨਾਂ ਦੇ ਨਾਲ ਹੀ, ਕਿਉਂਕਿ ਇਹਨਾਂ ਦਾ ਅਸੀਂ ਆਪਦੇ ਭਰਾਵਾਂ ਨੂੰ ਇਹਨਾਂ ਦਾ ਜਿਹੜਾ ਬਣਦਾ ਹੱਕ ਏ ਇਹਨਾਂ ਨੂੰ ਦਵਾ ਕੇ ਰਹਾਂਗੇ। ਇਹਨਾਂ ਦਾ ਜਿਹੜਾ ਇਹ ਵਪਾਰ ਹੈ ਇਹਨੂੰ ਖਤਮ ਨਹੀਂ ਹੋਣ ਦਿਆਂਗੇ।
ਹਾਂਜੀ।
ਬੜੀ ਹੀ ਮਾੜੀ ਗੱਲ ਹੈ ਜਿਹੜੀ ਕਿ ਅੱਜ ਇੱਕ ਮਮਦੋਟ ਦੇ ਵਿਕਾਸ ਵਾਸਤੇ ਸਾਨੂੰ ਪੂਰੇ ਮਮਦੋਟ ਨੂੰ, ਪੂਰੀ ਪਿੰਡਾਂ ਦੇ ਲੋਕਾਂ ਨੂੰ ਇੱਥੇ ਮਮਦੋਟ ਵਿੱਚ ਬਹਿ ਕੇ ਜਿਹੜਾ ਕਿ ਇਹ ਕੰਮ ਲੈਣਾ ਪੈ ਰਿਹਾ ਜਾਂ ਕਿ ਇਹ ਕੰਮ ਸਰਕਾਰਾਂ ਦਾ ਹੁੰਦਾ ਜੀ। ਸਰਕਾਰਾਂ ਬਿਲਕੁਲ ਪਤਾ ਨਹੀਂ ਕੋਈ ਨਸ਼ਾ ਕਰਕੇ ਸੁੱਤੀਆਂ ਪਈਆਂ ਕਿ ਕੀ ਕਰਕੇ ਸੁੱਤੀਆਂ ਪਈਆਂ। ਪਿੱਛੇ ਟੀਵੀ ਤੇ ਰੋਜ਼ ਅਸੀਂ ਬਾਈਟ ਇਹਨਾਂ ਦੀ ਸੁਣਦੇ ਹਾਂ, aam aadmi party ਵਾਲਿਆਂ ਦੀ ਵੀ ਸੁਣਦੇ ਹਾਂ, ਸਾਰਿਆਂ ਦੀ ਸੁਣਦੇ ਹਾਂ, ਬਾਈਟ ਸੁਣਦੇ ਹਾਂ ਵੀ 100 ਕਰੋੜ ਅੱਜ ਇੱਥੇ ਦੇਤਾ, 200 ਕਰੋੜ ਅੱਜ ਇੱਥੇ ਦੇਤਾ, ਲੇਕਿਨ ਸਾਨੂੰ ਇਹ ਨਹੀਂ ਪਤਾ ਲੱਗ ਰਿਹਾ ਵੀ ਪੰਜਾਬ ਦੇ ਵਿੱਚ ਪੂਰੇ ਤਰ੍ਹਾਂ ਤਰ੍ਹਾਂ ਹੋ ਰਹੀ ਏ, ਇਹ ਜਿਹੜੇ ਪੈਸੇ ਆ ਇਹ ਪੈਸੇ ਜਾ ਕਿੱਧਰ ਰਹੇ ਨੇ?
ਨੇੜੇ ਕਰਦੇ।
ਕਿਤੇ ਵੀ ਤੁਸੀਂ ਵੇਖ ਲਓ, ਪੂਰੇ ਪੰਜਾਬ ਦੇ ਵਿੱਚ ਕਿਤੇ ਵੀ ਕਿਸੇ ਕੋਈ ਡਿਵੈਲਪਮੈਂਟ ਹੋ ਰਹੀ ਹੈ, ਕੋਈ ਵਿਕਾਸ ਹੋ ਰਿਹਾ ਹੈ, ਕਿਤੇ ਵੀ ਹੋ ਰਿਹਾ ਹੈ? ਸੜਕਾਂ ਵਾਸਤੇ ਤੁਸੀਂ ਇਦੋਂ ਸਰਕਾਰ ਦੀ ਨਾਕਾਮੀ ਕੀ ਸਮਝੋਗੇ ਵੀ ਸੜਕਾਂ ਬਣਾਉਣ ਵਾਸਤੇ, ਇੱਕ ਸੀਵਰੇਜ ਬਣਾਉਣ ਵਾਸਤੇ, ਘਰਾਂ ਦੀਆਂ ਨਾਲੀਆਂ ਬਣਾਉਣ ਵਾਸਤੇ ਸਾਨੂੰ ਸੜਕਾਂ ਦੇ ਉੱਤੇ ਉਤਰਨਾ ਪੈ ਗਿਆ ਜੀ। ਇਸ ਤੋਂ ਉੱਤੇ ਨਾਕਾਮੀ ਸਰਕਾਰ ਦੀ ਕੁਛ ਨਹੀਂ ਹੋ ਸਕਦੀ। ਸੋ ਇਸ ਕਰਕੇ ਬੇਨਤੀ ਹੈ, ਸਰਕਾਰ ਨੂੰ ਵੀ ਅਪੀਲ ਹੈ ਕਿ ਜਿਹੜੇ ਆ ਲੋਕ ਨੇ, ਇਹਨਾਂ ਲੋਕਾਂ ਨੇ ਤੁਹਾਨੂੰ ਇਸ ਰਾਜਗੱਦੀ ਤੇ ਬਿਠਾਇਆ ਤੇ ਲੇਕਿਨ ਇਹ ਅੱਜ ਲੋਕ ਇੱਕ ਛੋਟੀਆਂ ਛੋਟੀਆਂ ਚੀਜ਼ਾਂ ਪਿੱਛੇ ਇਹ ਰੋਡ ਦੇ ਉੱਤੇ ਜਿੰਨੇ ਦੁਕਾਨਦਾਰ ਨੇ ਆਪਦੇ ਦੁਕਾਨਾਂ ਛੱਡ ਕੇ ਅੱਜ ਰੋਡ ਦੇ ਉੱਤੇ ਬਹਿਣ ਲਈ ਮਜਬੂਰ ਹੋ ਗਏ ਨੇ। ਇਹਨਾਂ ਦਾ ਕੋਈ ਨਾ ਕੋਈ ਹੱਲ ਕੀਤਾ ਜਾਵੇ, ਨਹੀਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਇਸ ਛੋਟੇ ਜਿਹੇ ਧਰਨੇ ਨੂੰ ਵੱਡਾ ਰੂਪ ਲੈ ਕੇ ਅਸੀਂ ਰੋਡ ਵੀ ਜਾਮ ਕਰਾਂਗੇ ਆਪਦੇ ਕੰਮ ਕਰਾਉਣ ਵਾਸਤੇ, ਹੋਰ ਵੀ ਜਿੰਨੇ ਵੀ ਸਰਕਾਰੀ ਅਦਾਰੇ ਨੇ ਉਹਨਾਂ ਨੂੰ ਅਸੀਂ ਬੰਦ ਕਰਾਂਗੇ।
ਠੀਕ।
ਬਹੁਤ ਵੱਡੀ ਇੱਕ ਨਮੋਸ਼ੀ ਵਾਲੀ ਗੱਲ ਹੈ ਕਿ ਅਗਰ ਲੋਕਾਂ ਨੂੰ ਵੀ ਆਪਦੇ ਛੋਟੇ ਛੋਟੇ ਕੰਮਾਂ ਵਾਸਤੇ ਧਰਨੇ ਲਾ ਕੇ ਸਰਕਾਰ ਦਾ ਕਤੀਰਾ ਕਰਕੇ ਆਪਦੀ ਆਵਾਜ਼ ਚੱਕਣੀ ਪਵੇ, ਬੜੀ ਸ਼ਰਮਨਾਕ ਗੱਲ ਹੈ। ਸੋ ਉਸੇ ਤਰ੍ਹਾਂ ਅੱਜ ਇਹ ਰੋਡ ਨੂੰ ਲਗਭਗ 2 ਸਾਲ ਦੇ ਲਾਗੇ ਛਾਗੇ ਹੋ ਚੁੱਕਿਆ ਹੈ ਔਰ ਇਹ ਜਿਹੜਾ ਰੋਡ ਹੈ, ਇੱਥੋਂ ਦੇ ਨੁਮਾਇੰਦੇ ਸਰਕਾਰ ਉਹ ਠੇਕੇਦਾਰ ਤੇ ਪਾਈ ਜਾ ਰਹੇ ਆ, ਠੇਕੇਦਾਰ ਦਾ ਕਹਿਣਾ ਮੈਨੂੰ ਪੈਸੇ ਨਹੀਂ ਮਿਲਦੇ। ਸੋ ਇਸ ਕਰਕੇ ਆਮ ਜਨਤਾ, ਆਪ ਲੋਕ ਤੇ ਇੱਥੇ ਦੇ ਜਿਹੜੇ ਬਿਜ਼ਨਸਮੈਨ, ਦੁਕਾਨਦਾਰ, ਕਿਉਂਕਿ ਦੁਕਾਨਦਾਰ, ਕਿਸਾਨ, ਇਹ ਸਾਰੇ ਆਪਸ ਜੁੜੇ ਹੋਏ ਨੇ, ਆਪਸ ਦੀਆਂ ਬਾਹਾਂ ਨੇ। ਸੋ ਜੇ ਇਹ ਸਟਰਕਚਰ ਰੁਕਦਾ ਹੈ ਤਾਂ ਸਾਰੀ ਇਕਨੋਮੀ ਦਾ ਥੱਲਾ ਥੱਲਾ ਜਿਹੜਾ ਸਿਸਟਮ ਆ ਜਾਊਗਾ। ਸੋ ਇਸ ਕਰਕੇ ਅਸੀਂ ਤਾਂ ਇਹੀ ਮੰਗ ਕਰਦੇ ਹਾਂ ਵੀ ਇਹ ਵੀ ਗੱਲ ਨੂੰ, ਇਸ ਰੋਡ ਨੂੰ ਜਲਦੀ ਤੋਂ ਜਲਦੀ ਬਣਾਇਆ ਜਾਵੇ ਔਰ ਲੋਕ ਤਾਂ ਕਿ ਆਪਦੇ ਕਾਰੋਬਾਰ ਨੂੰ ਸਹੀ ਤਰੀਕੇ ਨਾਲ ਚਲਾ ਸਕਣ। ਅਸੀਂ ਇਹਨਾਂ ਦੇ ਨਾਲ ਆ, ਜਿੰਨਾ ਟਾਈਮ ਵੀ ਬਹਿਣਗੇ, ਚਾਹੇ ਇੱਕ ਘੰਟਾ ਬਹਿਣਾ ਪਵੇ, ਚਾਹੇ ਇੱਕ ਦਿਨ ਬਹਿਣਾ ਪਵੇ ਤੇ ਚਾਹੇ ਮਹੀਨਾ ਬਹਿਣਾ ਪਵੇ, ਸੰਘਰਸ਼ ਲਈ ਜਿੰਨਾ ਕਮੇਟੀ ਸਾਨੂੰ ਮਮਦੋਟ ਦੀ ਕਹੇਗੀ, ਅਸੀਂ ਉਹਨਾਂ ਨਾਲ ਆ। ਕਾਂਗਰਸ ਪਾਰਟੀ ਦੇ ਪੂਰੀ ਜਨਤਾ।